ਭਾਰਤ ਨੇ ਕੀਤੇ ਪਾਕਿਸਤਾਨੀ ਕੈਦੀ ਰਿਹਾਅ। ਭਾਰਤ ਸਰਕਾਰ ਨੇ ਤਿੰਨ ਕੈਦੀ ਕੀਤੇ ਰਿਹਾਅ। 30 ਸਾਲ ਬਾਅਦ ਹੋਵੇਗੀ ਘਰ ਵਾਪਸੀ। ਅੰਮ੍ਰਿਤਸਰ ਅਟਾਰੀ ਵਾਘਾ ਬਾਰਡਰ ਤੇ ਅੱਜ ਭਾਰਤ ਸਰਕਾਰ ਵੱਲੋਂ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇ ਆਦੇਸ਼ ਜਾਰੀ ਕੀਤੇ ਗਏ ਨੇ। ਰਿਹਾਅ ਹੋਣ ਵਾਲੇ ਪਾਕਿਸਤਾਨ ਦੇ ਪੰਜਾਬ ਰਾਜ ਦਾ ਰਹਿਣ ਵਾਲਾ ਮੁਹੰਮਦ ਇਕਬਾਲ ਵੀ ਸ਼ਾਮਲ ਹੈ, ਜੋ ਲਗਭਗ 30 ਸਾਲਾਂ ਤੋਂ ਭਾਰਤੀ ਜੇਲ੍ਹਾਂ 'ਚ ਕੈਦ ਸੀ। ਮੁਹੰਮਦ ਇਕਬਾਲ ਨੂੰ 18 ਸਾਲ ਦੀ ਉਮਰ 'ਚ ਐਨਡੀਪੀਐਸ ਐਕਟ ਦੇ ਤਹਿਤ 10 ਕਿਲੋ ਹੈਰੋਇਨ ਸਮੇਤ ਗੁਰਦਾਸਪੁਰ 'ਚ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਅਦਾਲਤ ਨੇ ਉਸ ਨੂੰ 30 ਸਾਲ ਦੀ ਸਜ਼ਾ ਸੁਣਾਈ ਸੀ। ਮੁਹੰਮਦ ਇਕਬਾਲ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਹੈ ਕਿ ਉਸ ਦੀ ਜ਼ਿੰਦਗੀ ਦੇ 30 ਕੀਮਤੀ ਸਾਲ ਜੇਲ੍ਹ ਦੀਆਂ ਦੀਵਾਰਾਂ ਅੰਦਰ ਬਤੀਤ ਹੋ ਗਏ। ਇਸ ਮੌਕੇ ਉਹ ਪ੍ਰੋਟੋਕੋਲ ਅਧਿਕਾਰੀ ਅਰੁਣ ਮਾਹਲ ਨੇ ਦੱਸਿਆ ਹੈ ਕਿ ਭਾਰਤ ਸਰਕਾਰ ਨੇ ਤਿੰਨ ਪਾਕਿਸਤਾਨੀ ਕੈਦੀਆਂ ਨੂੰ ਰਿਹਾਈ ਦੇਣ ਦਾ ਫੈਸਲਾ ਕੀਤਾ ਹੈ। ਉਹਨਾਂ 'ਚੋਂ ਦੋ ਰਾਜਸਥਾਨ ਜੇਲ੍ਹ ਤੋਂ ਆਏ ਅਤੇ ਇੱਕ ਦਿੱਲੀ ਪੁਲਿਸ ਵੱਲੋਂ ਲਿਆਂਦਾ ਗਿਆ ਹੈ। ਮਾਹਲ ਨੇ ਕਿਹਾ ਹੈ ਕਿ ਇਹ ਸਾਰੇ ਕੈਦੀ ਆਪਣੀ ਕਾਨੂੰਨੀ ਸਜ਼ਾ ਪੂਰੀ ਕਰ ਚੁੱਕੇ ਨੇ ਅਤੇ ਉਹਨਾਂ ਦੇ ਕਸਟਮ, ਇਮੀਗ੍ਰੇਸ਼ਨ ਅਤੇ ਦਸਤਾਵੇਜ਼ ਕਲੀਅਰ ਕਰਕੇ ਉਹਨਾਂ ਨੂੰ ਪਾਕਿਸਤਾਨ ਰੇਂਜਰਾਂ ਦੇ ਹਵਾਲੇ ਕਰ ਦਿੱਤਾ ਜਾਏਗਾ।
मेरा नाम मोहम्मद इकबाल है सर।
ਕਿੱਥੋਂ ਦੇ ਰਹਿਣ ਵਾਲੇ?
पंजाब, पाकिस्तान।
ਅੱਜ ਇੱਥੇ ਕਿਸ ਤਰ੍ਹਾਂ ਫੜੇ ਗਏ?
एनडीपीएस में पकड़ा गया था।
ਕਿੰਨੇ ਚਿਰ ਦੀ ਸਜ਼ਾ ਹੋਈ ਤੁਹਾਨੂੰ?
मेरे को 30 साल बाद जा रहा हूँ आज।
ਐਨਡੀਪੀਐਸ ਦੇ ਵਿੱਚ ਕੀ ਫੜਿਆ ਗਿਆ?
हीरोइन।
ਕਿਸ ਤਰ੍ਹਾਂ ਫੜਿਆ ਗਿਆ ਇਹ, ਕਿਸ ਤਰ੍ਹਾਂ ਲੈ ਕੇ ਆਏ ਸੀ?
हीरोइन पकड़े गए थे 10 किलो मेरे से और अभी वो 30 साल बाद मैं जा रहा हूँ।
ਕਿਹੜੀ ਕਿਹੜੀ ਜੇਲ੍ਹ 'ਚ ਸਜ਼ਾ ਕੱਟੀ?
मैं पंजाब और राजस्थान।
ਅੱਜ ਘਰ ਜਾ ਰਹੇ ਹੋ ਕਾਫੀ ਸਮੇਂ ਬਾਅਦ, ਕਿਸ ਤਰ੍ਹਾਂ?
अच्छा लग रहा है सर।
ਸ਼ਾਦੀਸ਼ੁਦਾ ਹੈ?
जी, शादीशुदा थे लेकिन वाइफ चला गई।
ਪਰਿਵਾਰ ਕੋ ਪਤਾ ਤੁਸੀਂ ਇੱਥੇ?
नहीं, कुछ पता नहीं आता, पता नहीं है।
ਪਰਿਵਾਰ ਚ ਹੋਰ ਹੈ ਮੰਨਦੇ?
हाँ, वो तो सारे परिवार है, अभी पता नहीं क्या।
ਜੁੰਮੇ ਦੇ ਦਿਨ ਅੱਜ ਤੁਹਾਨੂੰ ਸਰਕਾਰ ਵੱਲੋਂ ਛੱਡੇ ਜਾ ਰਿਹਾ, ਕਿਸ ਤਰ੍ਹਾਂ ਦਾ ਲੱਗ ਰਿਹਾ?
अच्छा लग रहा है सर, नया जीवन मिला है।
ਕੀ ਕਹਿਣਾ ਚਾਹੋਗੇ?
हम तो शुक्रगुजार हैं कि चलो छोड़ रहे हैं, अभी 30 साल बाद तो छोड़ रहे हैं, कम से कम अभी जो लाइफ है वो अच्छी तरीके से जी सकें।
ਕਿਸ ਤਰ੍ਹਾਂ ਵਿਤਰਿਆ ਰਿਹਾ ਤੁਹਾਡਾ ਇਸ ਟਾਈਮ ਇੰਡੀਆ ਦੇ ਵਿੱਚ?
ठीक है सर, ऐसे तो वो नहीं।
ਕੀ ਕਹਿਣਾ ਚਾਹੋਗੇ ਉਹ ਲੋਕਾਂ ਨੂੰ ਜਿਹੜੇ ਗਲਤ ਕੰਮ ਕਰਦੇ ਨੇ?
मैं कहता हूँ कि सर गलत काम तो नहीं करना चाहिए, गलत काम तो गलत होता है। बस अपनी मेहनत मजदूरी करके अपनी ज़िंदगी बसर करनी चाहिए। और बस एक दोनों सरकारों ਨੂੰ ਮੈਂ ਇੱਕ ਬੇਨਤੀ ਕਰਨਾ ਚਾਹੁੰਦਾ ਕਿ ਜਦੋਂ ਉਸ ਬੰਦੇ ਸਜ਼ਾ ਪੂਰੀ ਕਰ ਲੈਂਦਾ ਤਾਂ ਉਸ ਨੂੰ ਫੌਰੀ ਰਿਹਾ ਕਰ ਦੇਣਾ ਚਾਹੀਏ, क्योंकि सज़ा पूरी करने तो बाद कई कई साल तक डिटेंशन सेंटर में बंद रखा जाता है कि वो बहुत ज़्यादा जुल्म है। बस इतना मैं कहना चाहूँगा सरकारों को कि जो कैदी सज़ा पूरी करता है, कानून ने जो उसको छोड़ दिया तो आपको भी छोड़ देना चाहिए।
ਮੈਂ ਜੀ ਲੱਖੋਕੀ ਪਿੰਡ ਦਾ, ਜ਼ਿਲ੍ਹਾ ਲਾਹੌਰ ਹੈ, ਥਾਣਾ ਕਾਹਨਾ ਹੈਗਾ। ਰਮਜ਼ਾਨ ਮੇਰਾ ਨਾਂ ਹੈ, ਪਿਓ ਦਾ ਨਾਂ ਇਸਮਾਈਲ ਹੈਗਾ। ਤੇ ਭਾਜੀ ਹੀਰੋਇਨ ਲੈ ਕੇ ਆਏ ਸਾਂ, ਹੀਰੋਇਨ 'ਚ ਫੜੇ ਗਏ ਇੱਥੇ। ਤੇ 5 ਕਿਲੋ ਲੈ ਕੇ ਆਇਆ ਤੇ ਮੈਂ ਦਿੱਲੀ ਜਾ ਕੇ ਦੇਣੀ ਸੀ ਤੇ ਦਿੱਲੀ ਫੜੇ ਗਏ ਸਾਂ।
ਕਿੰਨੀ ਹੀਰੋਇਨ ਲਾਏ ਸੀ, ਕਿੱਥੇ ਫੜੇ ਗਏ? ਤੇ ਅੱਜ ਕਿੰਨੇ ਸਾਲਾਂ ਬਾਅਦ ਤੁਸੀਂ ਘਰ?
15 ਸਾਲਾਂ ਬਾਅਦ ਘਰ ਜਾ ਰਿਹਾ ਜੀ। ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਜੀ। ਲੇਕਿਨ ਮੈਂ ਜੋ ਕਹਾਂਗਾ ਕਿ ਮੈਂ ਗਲਤ ਕੀਤਾ ਤਾਂ ਤੁਸੀਂ ਵੀ ਨਾਲੋਂ ਗਲਤ ਕਰਿਓ ਜੀ। ਇਹਨਾਂ ਗੌਰਮੈਂਟਾਂ ਨੂੰ ਚਾਹੀਦਾ ਕਿ ਇਹ ਵੀ ਬੰਦੇ ਛੱਡਣ, ਉਹ ਵੀ ਛੱਡਣ, ਲੋਕ ਆਪੋ ਆਪਣੇ ਘਰ ਜਾਣ, ਖੁਸ਼ ਹੋ ਜਾਣ।
ਤੇ 5 ਕਿਲੋ ਹੈਰੋਇਨ ਕਿਸ ਤਰ੍ਹਾਂ ਤੁਸੀਂ ਲੈ ਕੇ ਆਏ, ਕਿਸ ਤਰ੍ਹਾਂ ਲਾਲਚ ਵਿੱਚ ਫੜੇ ਗਏ, ਕਿਉਂ, ਕੀ ਹੋਇਆ?
ਲਾਲਚ ਜੀ, ਲਾਲਚ ਜਦੋਂ ਪੈਸੇ ਦਾ ਲਾਲਚ ਫਿਰ ਬੰਦੇ ਨੂੰ ਆ ਹੀ ਜਾਂਦਾ, ਲਾਲਚ ਦੇ ਵਿੱਚ ਬੰਦਾ ਫਸ ਹੀ ਜਾਂਦਾ।
ਤੇ ਹੁਣ ਤੋਬਾ ਕਰ ਲਈ ਹੈ?
ਬਿਲਕੁਲ, ਇਨਸ਼ਾਅੱਲਾ ਜੀ, ਤੋਬਾ ਕੀਤੀ ਹੈ ਜੀ, ਕੋਈ ਇਹੋ ਜਿਹਾ ਕੰਮ ਨਹੀਂ ਕਰਾਂਗੇ ਤੇ ਦੂਸਰੇ ਨੂੰ ਕਹਾਂਗੇ ਤੁਸੀਂ ਵੀ ਨਾ ਕਰੋ ਇਹੋ ਜਿਹਾ ਕੰਮ।
ਤੇ ਕਿਸ ਤਰ੍ਹਾਂ ਵਤੀਰਾ ਰਿਹਾ ਜੀ ਤੁਹਾਡਾ ਇਸ ਬੰਨੇ ਹਿੰਦੁਸਤਾਨ ਗੌਰਮੈਂਟ ਦੇ ਵਿੱਚ?
ਬਹੁਤ ਚੰਗੇ ਤਰੀਕੇ ਨਾਲ ਰਿਹਾ ਜੀ, ਮੈਨੂੰ ਬਹੁਤ ਅੱਛੇ ਤਰੀਕੇ ਨਾਲ ਰੱਖਿਆ ਇਹਨਾਂ, ਹਰ ਚੀਜ਼ ਤੋਂ ਬਚਾਉਂਦੇ ਸੀ, ਕਿਸੇ ਨਾਲ ਝਗੜਾ ਨਾ ਹੋਵੇ, ਕਿਸੇ ਨਾਲ ਕੋਈ ਗੱਲ ਨਾ ਹੋਵੇ, ਅੱਛੇ ਤਰੀਕੇ ਨਾਲ ਰੱਖਿਆ।
ਅੱਜ ਆਪਣੇ ਘਰ ਜਾ ਰਹੇ ਹੋ, ਕਿੰਨੀ ਖੁਸ਼ੀ ਹੈ?
ਬਹੁਤ ਈਦ ਤਰ੍ਹਾਂ ਖੁਸ਼ੀ ਹੋ ਰਹੀ ਜਿਵੇਂ ਮੇਰੇ ਵਾਸਤੇ ਵੀ ਈਦ ਦਾ ਦਿਨ ਹੀ ਹੈਗਾ ਅੱਜ।
ਜੁੰਮੇ ਦੇ ਦਿਨ।
ਹਾਂਜੀ, ਬਿਲਕੁਲ, ਮੇਰਾ ਈਦ ਦਾ ਦਿਨ ਹੀ ਹੈ ਮੇਰੇ ਵਾਸਤੇ।
ਸਰਕਾਰਾਂ ਨੂੰ ਕੀ ਮੈਸੇਜ ਹੈ?
ਮੈਸੇਜ ਇਹੀ ਦਿਆਂਗਾ ਜੀ, ਉਹ ਵੀ ਬੰਦੇ ਛੱਡਣ, ਇਹ ਵੀ ਛੱਡਣ, ਲੋਕ ਆਪਣੇ ਆਪਣੇ ਘਰ ਖੁਸ਼ ਰਹਿਣ। ਜਿਵੇਂ ਮੈਂ ਜਾ ਰਿਹਾ ਆਪਣੇ ਘਰ ਖੁਸ਼, ਉਹ ਵੀ ਜਿਹੜੇ ਲੋਕ ਉੱਥੇ ਫੜੇ ਨੇ ਉਹ ਵੀ ਆਉਣ ਤੇ ਆਪਣੇ ਘਰ ਖੁਸ਼ੀਆਂ ਮਾਣਨ।
ਮੇਰਾ ਨਾਮ ਅਰੁਣ ਮਾਲ ਹੈ, ਮੈਂ ਐਜ਼ ਏ ਪ੍ਰੋਟੋਕਾਲ ਅਫਸਰ ਅਟਾਰੀ ਬਾਰਡਰ ਤੇ ਪੋਸਟਡ ਹਾਂ। ਭਾਰਤ ਸਰਕਾਰ ਵੱਲੋਂ ਅੱਜ ਤਿੰਨ ਸਿਵਲ ਪ੍ਰਿਜ਼ਨਰ ਜਿਹੜੇ ਕਿ ਪਾਕਿਸਤਾਨ ਦੇ ਰਹਿਣ ਵਾਲੇ ਆ, ਉਹ ਆਪਣੀ ਆਪਣੀ ਇੰਡੀਆ ਵਿੱਚ ਆਪਣੀ ਸਜ਼ਾ ਪੂਰੀ ਕਰ ਚੁੱਕੇ ਆ, ਜਿਨ੍ਹਾਂ ਨੂੰ ਅੱਜ ਮੁਤਲਕਾ ਜਿਹੜੀ ਆ ਪੁਲਿਸ ਪੂਰੀ ਪ੍ਰੋਟੈਕਸ਼ਨ ਦੇ ਨਾਲ ਲੈ ਕੇ ਅਟਾਰੀ ਬਾਰਡਰ ਤੇ ਪਹੁੰਚ ਚੁੱਕੇ। ਇਹਨਾਂ ਦੇ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕ ਰੇਂਜ ਦੇ ਹਵਾਲੇ ਕੀਤਾ ਜਾ ਰਿਹਾ। ਜਿਨ੍ਹਾਂ ਵਿੱਚੋਂ ਜਿਹੜਾ ਮੁਹੰਮਦ ਰਮਜ਼ਾਨ ਆ, ਇਹਨੇ 2010 ਵਿੱਚ ਜੰਮੂ ਸਾਈਡ ਤੋਂ ਇਲੀਗਲ ਕ੍ਰਾਸ ਕੀਤਾ ਸੀਗਾ, ਜਿਹੜਾ ਕਿ ਜਿਹਨੂੰ ਤਿਹਾੜ ਜੇਲ੍ਹ ਵਿੱਚ ਦਿੱਲੀ ਰੱਖਿਆ ਗਿਆ, ਜਿਹਨੂੰ ਅਪਰੋਕਸੀਮੇਟ 13.5 ਸਾਲ ਦੀ ਸਜ਼ਾ ਹੋਈ। ਇਸੇ ਤਰ੍ਹਾਂ ਮੁਹੰਮਦ ਇਕਬਾਲ, ਜਿਹੜਾ 1995 ਵਿੱਚ ਗੁਰਦਾਸਪੁਰ ਤੋਂ ਇਹਨੇ ਇਲੀਗਲ ਕ੍ਰਾਸ ਕੀਤਾ ਸੀ, ਇਹਨੂੰ 28 ਤੋਂ 30 ਸਾਲ ਦੀ ਸਜ਼ਾ ਕੀਤੀ ਗਈ। ਇਸ ਤੋਂ ਇਲਾਵਾ ਅਸਗਰ ਅਲੀ, 2010 ਵਿੱਚ ਇਹਨੇ ਇਲੀਗਲ ਕ੍ਰਾਸ ਕੀਤਾ ਸੀ ਪਾਕਿਸਤਾਨ ਤੋਂ ਭਾਰਤ ਵਿੱਚ, ਅਪਰੋਕਸੀਮੇਟ 10 ਸਾਲ ਦੀ ਸਜ਼ਾ ਪੂਰੀ ਹੋਣ ਤੋਂ ਬਾਅਦ ਇਹ ਸਾਰੀਆਂ ਸਟੇਟਸ ਦੀ ਪੁਲਿਸ ਜਿਹੜੀ ਆ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਨੂੰ ਇੱਥੇ ਲੈ ਕੇ ਆਏ ਨੇ। ਇਹਨਾਂ ਕਸਟਮ ਤੇ ਇਮੀਗ੍ਰੇਸ਼ਨ ਹੋਣ ਤੋਂ ਬਾਅਦ ਇਹਨਾਂ ਨੂੰ ਪਾਕਿਸਤਾਨ ਰੇਂਜਰ ਦੇ ਹਵਾਲੇ ਕੀਤੇ ਜਾ ਰਹੇ।
ਟੋਟਲ ਕਿੰਨੇ ਕੈਦੀ?
ਟੋਟਲ ਤਿੰਨ ਕੈਦੀ ਹੈ ਜੀ, ਜਿਨ੍ਹਾਂ ਵਿੱਚੋਂ ਦੋ ਜਿਹੜੇ ਆ ਰਾਜਸਥਾਨ ਤੋਂ ਤੇ ਇੱਕ ਦਿੱਲੀ ਪੁਲਿਸ ਜਿਹੜੀ ਆ ਇਹਨਾਂ ਨੂੰ ਲੈ ਕੇ ਪਹੁੰਚੀ।
ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਰਿਪੋਰਟ।